ਸਰਪੰਚੀ ਲਈ 2 ਕਰੋੜ ਦੀ ਬੋਲੀ ਲਗਾਏ ਜਾਣ ਤੇ ਗਰਮਾਈ ਸਿਆਸਤ। ਪ੍ਰਤਾਪ ਬਾਜਵਾ ਬੋਲੇ, ਇਹ ਹੈ ਓਪਨ ਕਰਪਸ਼ਨ, ਦੇਸ਼ 'ਚ ਬੋਲੀਆਂ ਲਗਾਉਣ ਦਾ ਰਿਵਾਜ ਨਹੀਂ, ਲੀਡਰ ਤੇ ਦਰਜ ਹੋਵੇ ਪਰਚਾ। ਜੈਤੋ ਤੋਂ ਆਪ ਦੇ ਵਿਧਾਇਕ ਅਮੋਲਕ ਦੀ ਵਿਰੋਧੀਆਂ ਨੂੰ ਚੇਤਾਵਨੀ, ਕਿਹਾ ਸਾਡਾ ਬੰਦਾ ਹੀ ਬਣੇਗਾ ਸਰਪੰਚ, ਜੇ ਹਿੰਮਤ ਹੈ ਤਾਂ ਲਗਾ ਕੇ ਦਿਖਾਓ ਸਾਡੇ ਬੰਦੇ ਨੂੰ ਹੱਥ। News18 ਤੇ ਆਪ ਵਿਧਾਇਕ ਅਮੋਲਕ ਸਿੰਘ ਦੀ ਸਫਾਈ, ਕਿਹਾ ਰਵਾਇਤੀ ਲੀਡਰ ਸ਼ਾਂਤੀਪੂਰਨ ਤਰੀਕੇ ਨਾਲ ਨਹੀਂ ਚਾਹੁੰਦੇ ਚੋਣ, ਚੇਤਾਵਨੀ ਤੋਂ ਮੁਕਰਦਾ ਨਹੀਂ, ਜੇ ਕਿਸੇ ਨੇ ਗੁੰਡਾਗਰਦੀ ਕੀਤੀ ਤਾਂ ਕਰਾਂਗੇ ਕਾਨੂੰਨੀ ਕਾਰਵਾਈ। ਅੱਜ ਫਿਰ ਪੰਜਾਬ ਬੀਜੇਪੀ ਦੀ ਮੀਟਿੰਗ ਸ਼ਾਮਲ ਨਹੀਂ ਹੋਏ ਸੁਨੀਲ ਜਾਖੜ, ਪਰ ਇੰਚਾਰਜ ਵਿਜੇ ਰੂਪਾਣੀ ਨੇ ਅਸਤੀਫੇ ਦੀਆਂ ਖਬਰਾਂ ਦਾ ਕੀਤਾ ਖੰਡਨ। ਬੋਲੇ ਜਾਖੜ ਨਿੱਜੀ ਕੰਮ ਕਰਕੇ ਦਿੱਲੀ 'ਚ, ਅਗਲੀਆਂ ਮੀਟਿੰਗਾਂ 'ਚ ਜ਼ਰੂਰ ਹੋਣਗੇ ਸ਼ਾਮਲ। ਬੀਬੀ ਜਗੀਰ ਕੌਰ ਨੂੰ ਅਕਾਲ ਤਖਤ ਸਾਹਿਬ ਤੇ ਨੋਟਿਸ ਤੇ ਵਿਵਾਦ। ਅਕਾਲੀ ਦਲ ਸੁਧਾਰ ਲਹਿਰ ਦੇ ਕਿਰਨਜੋਤ ਕੌਰ ਨੇ ਚੁੱਕੇ ਸਵਾਲ, ਬੋਲੇ ਕਦੇ ਵੀ ਰੋਮਾਂ ਦੀ ਬੇਅਦਬੀ ਲਈ ਕਿਸੇ ਤੋਂ ਨਹੀਂ ਮੰਗਿਆ ਗਿਆ ਸਪਸ਼ਟੀਕਰਨ, ਇਹ ਜਥੇਦਾਰ ਦੇ ਦਾਇਰੇ 'ਚ ਨਹੀਂ। ਪਰਾਲੀ ਦੇ ਪ੍ਰਬੰਧ ਨੂੰ ਲੈ ਕੇ ਸੀਐਮ ਮਾਨ ਵੱਲੋਂ ਅਹਿਮ ਮੀਟਿੰਗ, ਸੀਐਮ ਰਿਹਾਇਸ਼ ਤੇ ਅਧਿਕਾਰੀਆਂ ਨਾਲ ਕਰ ਰਹੇ ਮੰਥਨ, ਪਰਾਲੀ ਦੇ ਪ੍ਰਬੰਧਾਂ ਦੀ ਕਰ ਰਹੇ ਸਮੀਖਿਆ। ਹਰਿਆਣਾ ਦੇ ਨਾਰਾਇਣਗੜ੍ਹ ਤੋਂ ਰਾਹੁਲ ਤੇ ਪ੍ਰਿਯੰਕਾ ਗਾਂਧੀ ਦਾ ਬੀਜੇਪੀ ਤੇ ਤਿੱਖਾ ਹਮਲਾ, ਬੋਲੇ ਅਗਨੀਵੀਰ ਯੋਜਨਾ ਦਾ ਕੀ ਹੋਇਆ ਫਾਇਦਾ, ਕਿਸਾਨਾਂ ਲਈ ਕਾਨੂੰਨ ਬਣਾਏ ਤਾਂ ਕਿਸਾਨ ਸੜਕਾਂ ਤੇ ਕਿਉਂ ਆਏ? ਕੰਗਨਾ ਦੀ ਫਿਲਮ ਐਮਰਜੈਂਸੀ 'ਚ ਹੋਣਗੇ ਬਦਲਾਅ, ਪ੍ਰੋਡਕਸ਼ਨ ਕੰਪਨੀ ਤਬਦੀਲੀ ਕਰਨ ਲਈ ਹੋਈ ਰਾਜ਼ੀ, ਬੰਬੇ ਹਾਈ ਕੋਰਟ 'ਚ ਦਾਖਲ ਕੀਤਾ ਜਵਾਬ। ਅਦਾਕਾਰ ਮਿਥੁਨ ਚੱਕਰਵਰਤੀ ਨੂੰ ਮਿਲੇਗਾ ਦਾਦਾ ਸਾਹਿਬ ਫਾਲਕੇ ਅਵਾਰਡ, 8 ਅਕਤੂਬਰ ਨੂੰ ਕੀਤਾ ਜਾਵੇਗਾ ਸਨਮਾਨਿਤ, ਸਿਨੇਮਾ 'ਚ ਵਿਲੱਖਣ ਯੋਗਦਾਨ ਲਈ ਪੁਰਸਕਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਦੇ ਤੇ ਗੱਲ ਕਰਾਂਗੇ ਪੰਚਾਇਤੀ ਚੋਣਾਂ ਦੀ, ਜਿਸ ਨੂੰ ਲੈ ਕੇ ਹੁਣ ਹਾਈ ਕੋਰਟ 'ਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੁਣੌਤੀ ਦਾਖਲ ਕੀਤੀ ਗਈ। ਦਰਅਸਲ ਚੰਡੀਗੜ੍ਹ ਦੇ ਕੁਲਜਿੰਦਰ ਸਿੰਘ ਨੇ ਇਸ ਬਾਬਤ ਇੱਕ ਪਟੀਸ਼ਨ ਦਾਖਲ ਕੀਤੀ ਹੈ। ਚੋਣਾਂ ਦਾ ਨੋਟੀਫਿਕੇਸ਼ਨ ਰੱਦ ਕਰਨ ਦੀ ਡਿਮਾਂਡ ਇਸ ਪਟੀਸ਼ਨ 'ਚ ਕੀਤੀ ਗਈ ਹੈ। ਨਾਮਜ਼ਦਗੀ ਦੇ ਲਈ 3 ਦਿਨ ਵੱਧ ਸਮਾਂ ਦੇਣ ਤੇ ਕਈ ਤਰ੍ਹਾਂ ਦੇ ਸਵਾਲ ਜੋ ਨੇ ਇਸ ਪਟੀਸ਼ਨ 'ਚ ਚੁੱਕੇ ਗਏ ਨੇ। ਹੀ ਨੋ ਡਿਊ ਸਰਟੀਫਿਕੇਟ ਦੇ ਲਈ ਜਾਰੀ ਲੈਟਰ ਨੂੰ ਵੀ ਚੁਣੌਤੀ ਯਾਨੀ ਕਿ challenge Punjab and Haryana high court 'ਚ ਕੀਤਾ ਗਿਆ ਹੈ। ਰਾਖਵੇਂਕਰਨ ਤੇ ਵੀ ਪਟੀਸ਼ਨ 'ਚ ਕਈ ਤਰ੍ਹਾਂ ਦੇ ਸਵਾਲ ਨਿਸ਼ਾਨ ਖੜੇ ਕੀਤੇ ਗਏ ਨੇ। ਜ਼ਿਕਰਯੋਗ ਹੈ ਕਿ ਜਲਦਬਾਜ਼ੀ 'ਚ ਆ ਜਾਰੀ ਕੀਤਾ ਗਿਆ ਹੈ ਚੋਣਾਂ ਦਾ ਨੋਟੀਫਿਕੇਸ਼ਨ, ਇਸ ਗੱਲ ਦਾ ਜ਼ਿਕਰ ਜੋ ਹੈ ਇਸ ਜੋ ਹੈ ਪਟੀਸ਼ਨ 'ਚ ਕੀਤਾ ਗਿਆ। ਪਟੀਸ਼ਨ ਤੇ ਕੱਲ ਪੰਜਾਬ ਹਰਿਆਣਾ ਹਾਈ ਕੋਰਟ ਜਵਾਬ ਦੇਗਾ। ਪੰਜਾਬ 'ਚ 4 ਅਕਤੂਬਰ ਤੱਕ ਨਾਮਜ਼ਦਗੀਆਂ ਦੇ ਲਈ ਸਮਾਂ ਹੈ ਤੇ 15 ਅਕਤੂਬਰ ਨੂੰ VOTING ਜੋ ਹੈ ਉਹ ਹੋਣੀ ਹੈ। ਤੇ ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹਾਲ ਹੀ 'ਚ ਪ੍ਰੈਸ ਕਾਨਫਰੰਸ ਕਰਕੇ ਐਲਾਨ ਪੰਚਾਇਤੀ ਚੋਣਾਂ ਦੇ ਬਾਬਤ ਕੀਤਾ ਗਿਆ ਸੀ। 27 ਸਤੰਬਰ ਤੋਂ ਲੈ ਕੇ 4 ਅਕਤੂਬਰ ਤੱਕ ਜੋ ਨੋਮੀਨੇਸ਼ਨ ਪੇਪਰਸ ਫਾਈਲ ਕਰਨ ਦੀ ਤਰੀਕ ਹੈ। 5 ਅਕਤੂਬਰ ਨੂੰ ਸਕਰੂਟਨੀ ਹੋਏਗੀ, 7 ਤਰੀਕ ਨੂੰ ਵਿਡਰਾਲ ਆਫ ਨੋਮੀਨੇਸ਼ਨ ਪੇਪਰਸ ਨੇ, 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣਗੀਆਂ ਤੇ ਉਸ ਦਿਨ ਸ਼ਾਮ ਤੱਕ ਜੋ ਨਤੀਜੇ ਨੇ ਉਹ ਐਲਾਨੇ ਜਾਣਗੇ। ਪਰ ਇਸ ਸਭ ਦੇ ਵਿਚਾਲੇ ਹੁਣ ਚੰਡੀਗੜ੍ਹ ਦੇ ਕੁਲਜਿੰਦਰ ਸਿੰਘ ਦੇ ਵੱਲੋਂ ਇੱਕ ਪਟੀਸ਼ਨ ਦਾਖਲ ਕੀਤੀ ਗਈ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਚੋਣਾਂ ਦਾ ਨੋਟੀਫਿਕੇਸ਼ਨ ਰੱਦ ਕਰਨ ਦੀ ਮੰਗ ਜੋ ਹੈ ਇਸ ਪਟੀਸ਼ਨ 'ਚ ਕੁਲਜਿੰਦਰ ਸਿੰਘ ਦੇ ਵੱਲੋਂ ਕੀਤੀ ਗਈ ਹੈ। ਹੋਰ ਵੀ ਕਈ ਗੱਲਾਂ ਦਾ ਜੋ ਜ਼ਿਕਰ ਹੈ ਇਸ ਪਟੀਸ਼ਨ 'ਚ ਕੀਤਾ ਗਿਆ। ਜ਼ਿਕਰਯੋਗ ਹੈ ਕਿ ਨੋਮੀਨੇਸ਼ਨ ਪੇਪਰਸ ਫਾਈਲ ਹੋਣੇ ਸ਼ੁਰੂ ਹੋ ਚੁੱਕੇ ਨੇ, ਜਿਸ ਨੂੰ ਲੈ ਕੇ ਜੋ ਵਿਰੋਧੀ ਨੇ ਲਗਾਤਾਰ ਹਮਲਾਵਰ ਨੇ। ਕਈ ਤਰੀਕਿਆਂ ਦੀਆਂ ਜੋ ਕਿਹਾ ਗਿਆ ਹੈ ਇਸ 'ਚ ਖਾਮੀਆਂ ਵਿਰੋਧੀਆਂ ਕਿਤੇ ਨਾ ਕਿਤੇ ਜੋ ਗਿਣਵਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲ ਹੀ 'ਚ ਅਸੀਂ ਦੇਖਿਆ ਸੀ ਕਿ ਸੀਐਲਪੀ ਦੇ leader Pratap Singh Bajwa state election commission ਦੇ ਦਫ਼ਤਰ ਗਏ ਸੀ। ਹਾਲਾਂਕਿ ਕਈ ਜੋ ਨੁਕਤਾਚੀਨੀਆਂ ਸੀ ਉਸ ਬਾਬਤ ਜੋ ਜ਼ਿਕਰ ਕਰਦੇ ਹੋਏ ਨਜ਼ਰ ਆਏ ਸੀ ਤੇ ਮੰਗ ਕੀਤੀ ਸੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਜੋ ਸਾਰੀਆਂ ਖਾਮੀਆਂ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਦਰੁਸਤ ਕੀਤਾ ਜਾਏ। ਤੇ ਹੁਣ ਪੰਚਾਇਤੀ ਚੋਣਾਂ ਨੂੰ ਹਾਈ ਕੋਰਟ 'ਚ ਚੁਣੌਤੀ ਦਿੱਤੀ ਗਈ ਹੈ ਚੰਡੀਗੜ੍ਹ ਦੇ ਕੁਲਜਿੰਦਰ ਸਿੰਘ ਨੇ, ਜਿਨ੍ਹਾਂ ਨੇ ਇਸ ਬਾਬਤ ਇੱਕ ਪਟੀਸ਼ਨ ਪਾਈ ਗਈ ਹੈ। ਚੈਲੰਜ ਕੀਤਾ ਗਿਆ ਚੋਣਾਂ ਦਾ ਨੋਟੀਫਿਕੇਸ਼ਨ ਰੱਦ ਕਰਨ ਦੀ ਮੰਗ ਇਸ ਪਟੀਸ਼ਨ 'ਚ ਕੀਤੀ ਗਈ ਹੈ। ਨਾਲ ਹੀ ਨਾਮਜ਼ਦਗੀ ਦੇ ਲਈ, ਨੋਮੀਨੇਸ਼ਨ ਦੇ ਲਈ 3 ਦਿਨ ਵੱਧ ਸਮਾਂ ਦੇਣ ਤੇ ਕਈ ਤਰ੍ਹਾਂ ਦੇ ਸਵਾਲ ਨਿਸ਼ਾਨ ਜੋ ਨੇ ਖੜੇ ਕੀਤੇ ਗਏ ਨੇ। ਰਾਖਵੇਂਕਰਨ ਤੇ ਵੀ ਪਟੀਸ਼ਨ 'ਚ ਕਈ ਤਰ੍ਹਾਂ ਦੇ ਜੋ ਸਵਾਲ ਨੇ ਇਸ ਪਟੀਸ਼ਨ 'ਚ ਚੁੱਕੇ ਗਏ ਨੇ ਤੇ ਜਲਦਬਾਜ਼ੀ 'ਚ ਅੱਜ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਕੁਲਜਿੰਦਰ ਸਿੰਘ ਜੋ ਚੰਡੀਗੜ੍ਹ ਦੇ ਨਿਵਾਸੀ ਨੇ, ਉਹਨਾਂ ਦੇ ਵੱਲੋਂ ਇੱਕ PIL public interest litigation Punjab and Haryana High Court 'ਚ ਦਾਖਲ ਕੀਤੀ ਗਈ ਹੈ। ਪਟੀਸ਼ਨ ਤੇ ਕੱਲ ਪੰਜਾਬ ਸਰਕਾਰ ਦੇ ਵੱਲੋਂ ਜੋ ਜਵਾਬ ਹੈ ਉਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਦਾਖਲ ਕੀਤਾ ਜਾਏਗਾ ਤੇ ਵੇਖਣਾ ਹੋਏਗਾ ਕਿ ਹੁਣ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਜੋ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਹੁੰਦੀ ਹੈ, ਪੰਜਾਬ ਸਰਕਾਰ ਕੀ ਕੁਝ ਜਵਾਬ ਕੱਲ ਦਾਖਲ ਕਰਦੀ। ਮੇਰੇ ਨਾਲ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਫੋਨ ਲਾਈਨ ਤੇ ਜੁੜੇ ਹੋਏ ਨੇ। ਗੌਰਵ, ਚੰਡੀਗੜ੍ਹ ਦੇ ਇੱਕ ਕੁਲਜਿੰਦਰ ਸਿੰਘ ਦੇ ਵੱਲੋਂ PIL ਪੰਚਾਇਤੀ ਚੋਣਾਂ ਨੂੰ ਲੈ ਕੇ ਪਾਈ ਗਈ ਹੈ, ਕੀ ਕੁਝ ਆਊਟਕਮ ਇਸ ਦਾ ਹੋ ਸਕਦਾ ਹੈ?
ਦੇਖੋ ਸਰ, ਪਹਿਲਾਂ ਤਾਂ ਇਹ ਸਮਝਣਾ ਹੋਏਗਾ ਕਿ ਇਹ ਪਟੀਸ਼ਨ ਕਿਉਂ ਪਾਈ ਗਈ ਹੈ। ਜਿਹੜੇ ਇਲੈਕਸ਼ਨਸ ਹੁੰਦੇ ਆ, ਉਹਦਾ ਪੂਰਾ ਪ੍ਰੋਟੋਕਾਲ ਹੁੰਦਾ ਹੈ ਕਿ ਕਿੰਨੇ ਇਲੈਕਸ਼ਨ, ਕਿਹੜੇ ਇਲੈਕਸ਼ਨ ਦੇ ਵਿੱਚ ਕਿੰਨਾ ਟਾਈਮ ਦਿੱਤਾ ਜਾਏਗਾ, ਕਿਸ ਤਰੀਕੇ ਨਾਲ, ਜਿਵੇਂ ਇਲੈਕਸ਼ਨ ਦੇ ਵਿੱਚ ਕਿੰਨਾ ਤੁਸੀਂ ਖਰਚ ਕਰ ਸਕਦੇ ਹੋ, ਕਿਸ ਤਰੀਕੇ ਨਾਲ ਇਲੈਕਸ਼ਨ ਹੋਏਗਾ, ਸਾਰਾ ਪ੍ਰੋਟੋਕਾਲ ਹੈ। ਉਸ ਤਰੀਕੇ ਨਾਲ ਇੱਕ ਪ੍ਰੋਟੋਕਾਲ ਹੁੰਦਾ ਕਿ ਇਲੈਕਸ਼ਨ ਦੇ ਵਿੱਚ ਕਿੰਨਾ ਟਾਈਮ ਦਿੱਤਾ ਜਾਏਗਾ ਨੋਮੀਨੇਸ਼ਨਸ ਲਈ। ਜਿਹੜਾ ਸਰਪੰਚੀ ਦਾ ਇਲੈਕਸ਼ਨ ਹੈ, ਉਸ ਦੇ ਲਈ 5 ਦਿਨ ਦਾ ਟਾਈਮ ਦਿੱਤਾ ਜਾਂਦਾ ਕਿ 5 ਦਿਨ ਦਿੱਤੇ ਜਾਣਗੇ। ਜਿਸ ਦਿਨ ਸਟਾਰਟ ਹੋ ਰਿਹਾ ਹੈ ਨੋਮੀਨੇਸ਼ਨ ਦਾ ਸਿਲਸਿਲਾ, ਉਸ ਤੋਂ ਠੀਕ 5 ਦਿਨ ਟੋਟਲ ਹੋਣਗੇ ਜਿਸ ਦੇ ਵਿੱਚ ਨੋਮੀਨੇਸ਼ਨ ਕੀਤਾ ਜਾ ਸਕੇਗਾ। ਪਰ ਇਸ ਵਾਰ ਇਹ 8 ਦਿੱਤੇ ਗਏ ਨੇ। ਇਸ ਵਾਰੀ 27 ਤਰੀਕ ਤੋਂ ਨੋਮੀਨੇਸ਼ਨ ਸ਼ੁਰੂ ਹੋਈ ਹੈ। 27, 28, 29, 30, ਇਹ ਸਤੰਬਰ ਦੇ 4 ਦਿਨ ਹੋ ਗਏ। ਇਸ ਤੋਂ ਬਾਅਦ 1, 2, 3 ਤੇ 4, ਇਹ 4 ਦਿਨ ਹੋ ਗਏ। ਮਤਲਬ ਟੋਟਲ 8 ਦਿਨ ਦਿੱਤੇ ਗਏ ਨੇ। ਔਰ ਕਾਬਲੇ ਗੌਰ ਹੈ ਕਿ ਜਿਹੜੇ ਅਨਾਉਂਸਮੈਂਟ ਹੋਈ ਸੀ ਇਲੈਕਸ਼ਨ ਦੀ, ਉਹ 25th ਨੂੰ ਹੋਈ ਸੀ, ਜਿਸ ਦਿਨ ਪ੍ਰੈਸ ਕਾਨਫਰੰਸ ਕੀਤੀ ਗਈ। ਹੁਣ ਪੁਆਇੰਟ ਅਗਲਾ ਇਹ ਹੈ ਕਿ ਕਿਉਂਕਿ ਇਹਦੇ ਵਿੱਚ ਦੋ ਗੱਲਾਂ ਨੇ, ਇੱਕ ਤਾਂ 28 ਤੇ 29 ਦਾ ਸੈਟਰਡੇ ਤੇ ਸੰਡੇ ਆ ਗਿਆ, ਉਸ ਤੋਂ ਬਾਅਦ 2 ਅਕਤੂਬਰ ਦਾ ਆ ਗਿਆ ਤੁਹਾਡੇ ਕੋਲ ਗਾਂਧੀ ਜਯੰਤੀ। ਇਸ ਕਰਕੇ ਤਿੰਨ ਛੁੱਟੀਆਂ ਹੋ ਗਈਆਂ ਨਾ 8 ਦਿਨਾਂ ਦੇ ਵਿੱਚ, ਤਾਂ ਟੋਟਲ ਪਿੱਛੇ 5 ਦਿਨ ਹੋ ਗਏ। ਇੱਕ ਤਰਕ ਦਿੱਤਾ ਜਾ ਸਕਦਾ ਹੈ। ਪਰ ਜਦੋਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ, ਤਾਂ ਜੇ ਗਜ਼ਟਡ ਹੌਲੀਡੇਜ਼ ਆਣ ਜਾਂ ਫਿਰ ਵਿੱਚ ਕੋਈ ਸੈਟਰਡੇ ਸੰਡੇ ਵਾਲੀ ਛੁੱਟੀ ਆਵੇ, ਉਸ ਨੂੰ ਵੀ ਕਾਊਂਟ ਕੀਤਾ ਜਾਂਦਾ ਹੈ। ਮੈਂ ਐਗਜ਼ਾਮਪਲ ਦੇ ਤੌਰ ਦੇ ਉੱਤੇ ਤੁਹਾਨੂੰ ਦੱਸਦਾ ਕਿ 2018 ਦੇ ਵਿੱਚ ਇਲੈਕਸ਼ਨ ਹੋਏ ਸੀ ਜੇ ਅਸੀਂ ਜ਼ਿਕਰ ਕਰੀਏ ਲਾਸਟ ਟਾਈਮ ਜਦੋਂ ਇਲੈਕਸ਼ਨ ਹੋਏ ਨੇ, ਤਾਂ ਉਸ ਸਮੇਂ ਦਸੰਬਰ ਦੇ ਵਿੱਚ ਇਲੈਕਸ਼ਨ ਹੋਈ ਸੀ ਔਰ ਦਸੰਬਰ ਦੇ ਵਿੱਚ ਜਿਹੜੇ ਇਲੈਕਸ਼ਨ ਹੋਏ, ਉਦੋਂ ਵੀ 5 ਦਿਨ ਦਾ ਹੀ ਸਮਾਂ ਦਿੱਤਾ ਗਿਆ ਸੀ ਕਿ 5 ਦਿਨ ਤੁਸੀਂ ਨੋਮੀਨੇਸ਼ਨ ਫਾਈਲ ਕਰ ਸਕਦੇ ਹੋ। ਔਰ 5 ਦਿਨ ਕਦੋਂ ਸ਼ੁਰੂ ਹੋਏ ਸੀ? 15, 16, 17, 18 ਤੇ 19 ਦਸੰਬਰ, ਇਹ 5 ਦਿਨ ਸੀ। ਸਰ ਦੇਖੋ, ਇਸ ਦੇ ਵਿੱਚ ਹੋਰ ਇੰਪੋਰਟੈਂਟ ਗੱਲ ਕੀ ਹੈ ਕਿ ਜਿਹੜੇ ਨੋਮੀਨੇਸ਼ਨ ਦਾ ਪਹਿਲਾ ਦਿਨ ਸੀ 2018 ਦੇ ਵਿੱਚ ਸੀ, ਉਹ ਸ਼ਨੀਵਾਰ ਦਾ ਦਿਨ ਸੀ। ਸ਼ਨੀਵਾਰ ਨੂੰ 15 ਦਸੰਬਰ ਸੀ, ਐਤਵਾਰ ਨੂੰ 16 ਦਸੰਬਰ ਸੀ, 17, 18, 19 ਸੋਮ, ਮੰਗਲ, ਬੁੱਧ। ਯਾਨੀ ਕਿ ਜੇ ਕੋਈ ਤਰਕ ਦਿੱਤਾ ਜਾਂਦਾ ਹੁਣ ਇਸ ਪਟੀਸ਼ਨ ਦੇ ਉੱਤੇ ਕਿ ਤੁਸੀਂ ਤਿੰਨ ਛੁੱਟੀਆਂ ਵਿੱਚ ਹੈਗੇ ਇਹਨਾਂ ਨੇ, ਸੈਟਰਡੇ, ਸੰਡੇ ਤੇ ਇੱਕ 2 ਅਕਤੂਬਰ ਦੀ, ਇਸ ਕਰਕੇ ਅਸੀਂ 8 ਦਿਨ ਦੇ ਦਿੱਤੇ, ਤਾਂ ਟੋਟਲ ਪਿੱਛੇ 5 ਦਿਨ ਹੀ ਬਚੇ ਨੇ, ਇੱਕ ਤਰਕ ਹੋ ਸਕਦਾ ਹੈ। ਪਰ ਜਦੋਂ ਇਸ ਤੋਂ ਪਹਿਲਾਂ ਇਲੈਕਸ਼ਨ ਅਨਾਉਂਸਮੈਂਟ ਕੀਤੇ ਜਾਂਦੇ ਨੇ, ਤਾਂ ਟੋਟਲ ਜਿਹੜਾ ਨੰਬਰ ਹੈ ਡੇਜ਼ ਦਾ ਨੋਮੀਨੇਸ਼ਨ ਫਾਈਲ ਕਰਨ ਦੇ ਲਈ, ਉਹ ਫਿਕਸ ਹੁੰਦਾ। ਉਸ ਦੇ ਵਿੱਚ ਕੋਈ ਗਜ਼ਟਡ ਹੌਲੀਡੇ ਆ ਰਿਹਾ ਹੈ, ਉਸ ਦੇ ਵਿੱਚ ਕੋਈ ਸੈਟਰਡੇ ਸੰਡੇ ਆ ਰਿਹਾ ਹੈ, ਤਾਂ ਉਹ ਸਿੱਧੇ ਕਾਊਂਟ ਹੋਣਗੇ। ਜਿਵੇਂ ਮੈਂ ਤੁਹਾਨੂੰ 2018 ਦਾ ਇੱਕ ਐਗਜ਼ਾਮਪਲ ਦਿੱਤਾ ਹੈ ਕਿ ਉਸ ਸਮੇਂ ਵੀ 5 ਦਿਨ ਹੀ ਨੋਮੀਨੇਸ਼ਨ ਹੋਈ ਸੀ, 15 ਤੋਂ ਲੈ ਕੇ 19 ਤਰੀਕ ਤੱਕ। ਹੁਣ ਗੱਲ ਇਹ ਕਿ ਇਸ ਨੂੰ ਆਧਾਰ ਬਣਾ ਕੇ ਹੋ ਸਕਦਾ ਕਿ ਚੁੱਕਿਆ ਜਾਵੇ। ਜਿਹੜਾ ਹੁਣ ਮੈਂ ਗੱਲ ਕਰਾਂਗੀ 25 ਤਰੀਕ ਨੂੰ ਜਦੋਂ ਪ੍ਰੈਸ ਕਾਨਫਰੰਸ ਕਰਕੇ ਅਨਾਉਂਸਮੈਂਟ ਕੀਤੀ ਗਈ ਕਿ ਪੰਜਾਬ ਦੇ ਵਿੱਚ ਪੇਂਡੂ ਇਲੈਕਸ਼ਨ, ਪੰਚਾਇਤੀ ਇਲੈਕਸ਼ਨ ਹੋਣ ਜਾ ਰਹੇ ਨੇ 15 ਅਕਤੂਬਰ ਨੂੰ, ਤਾਂ ਉਸ ਪ੍ਰੈਸ ਨੋਟ ਦੇ ਵਿੱਚ ਬਕਾਇਦਾ ਜ਼ਿਕਰ ਕੀਤਾ ਗਿਆ ਸੀ ਕਿ ਜਿਹੜੀ 28 ਤਰੀਕ ਹੈ ਸ਼ਨੀਵਾਰ ਦੀ, ਉਸ ਦਿਨ ਛੁੱਟੀ ਹੈ, ਇਸ ਕਰਕੇ ਉਸ ਦਿਨ ਨਹੀਂ ਹੋਏਗਾ ਨੋਮੀਨੇਸ਼ਨ ਵਾਲਾ ਦਿਨ। ਤਾਂ ਉਹ ਬਹੁਤ ਕਲੀਅਰ ਸੀ। ਤਾਂ ਸ਼ਨੀਵਾਰ, ਐਤਵਾਰ ਤੇ 2 ਅਕਤੂਬਰ 3 ਦਿਨ ਨਿਕਲ ਗਏ, ਹੁਣ ਪਿੱਛੇ 5 ਹੈ। ਹੁਣ ਗੱਲ ਇਹ ਕਿ ਅਦਾਲਤ ਇਸ ਦੇ ਉੱਤੇ ਕੀ ਨੋਟਿਸ ਲੈਂਦਾ ਹੈ। ਹੁਣ ਇਹਦੇ ਵਿੱਚ ਦੂਜਾ ਪੁਆਇੰਟ ਹੈ ਜਿਹੜੀ ਇਸ ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਤੁਸੀਂ ਜਲਦਬਾਜ਼ੀ ਦੇ ਵਿੱਚ ਇਲੈਕਸ਼ਨ ਕਰਵਾ ਦਿੱਤੇ। ਤਾਂ ਜਲਦਬਾਜ਼ੀ ਦੇ ਵਿੱਚ ਜੇ ਇਲੈਕਸ਼ਨ ਕਰਵਾਏ ਨੇ, ਤਾਂ ਫਿਰ ਉਹ 8 ਦਿਨ ਦੀ ਜਗ੍ਹਾ ਜੇ 5 ਦਿਨ ਦਿੱਤੇ ਹੁੰਦੇ, ਫਿਰ ਉੱਥੇ ਨਾ ਹੁੰਦਾ, ਤਾਂ ਉਹਦੇ ਪਰ ਵੀ ਹੋ ਸਕਦਾ ਸਵਾਲ ਚੁੱਕੇ ਜਾਂਦੇ। ਹੁਣ ਅਗਲਾ ਪੁਆਇੰਟ ਇਹ ਹੈ ਕਿ ਜਿਹੜਾ ਪਹਿਲੇ ਦਿਨ ਤੋਂ ਸਵਾਲ ਚੁੱਕਦੇ ਆਏ ਨੇ, ਜਿਸ ਦਿਨ 25 ਤਰੀਕ ਨੂੰ ਅਨਾਉਂਸਮੈਂਟ ਹੁੰਦੀ ਹੈ, ਉਸ ਦਿਨ ਸ਼ਾਮ ਨੂੰ ਹੀ ਰੌਲਾ ਪੈਣਾ ਇਸ ਗੱਲ ਦਾ ਸ਼ੁਰੂ ਹੋ ਗਿਆ ਕਿ ਜਿਹੜੇ ਪਿੰਡਾਂ ਨੂੰ ਰਿਜ਼ਰਵ ਕੀਤਾ ਗਿਆ ਹੈ, ਕਿਉਂਕਿ ਪਿੰਡਾਂ ਦੇ ਵਿੱਚ ਕੌਣ, ਕਿਹੜੇ ਪਿੰਡ ਦੇ ਵਿੱਚ ਸਰਪੰਚ ਰਿਜ਼ਰਵ ਕੈਟਾਗਰੀ ਦਾ ਹੋਏਗਾ, ਕਿਹੜੇ ਪਿੰਡ ਦੇ ਵਿੱਚ ਮਹਿਲਾ ਸਰਪੰਚ ਹੋਣਗੇ, ਤਾਂ ਉਹ ਰਿਜ਼ਰਵ ਹੁੰਦਾ। ਉਸ ਦੀ ਲਿਸਟ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਸੀ, ਤਾਂ ਉਹ ਵੀ ਪਟੀਸ਼ਨ ਦੇ ਵਿੱਚ ਪਾਇਆ ਗਿਆ ਹੈ। ਇੱਕ ਹੋਰ ਬਹੁਤ ਇੰਪੋਰਟੈਂਟ ਹੈ ਨੋ ਡਿਊ ਸਰਟੀਫਿਕੇਟ, ਯਾਨੀ ਕਿ ਜਿਹੜੇ ਐਨਓਸੀ ਲੈਣੇ ਹੁੰਦੇ ਨੇ, ਉਹ ਬਹੁਤ ਜ਼ਰੂਰੀ ਹੁੰਦੇ ਨੇ। ਬਹੁਤ ਸਾਰੇ ਐਨਓਸੀ ਤੁਹਾਨੂੰ ਆਪਣੀ ਨੋਮੀਨੇਸ਼ਨ ਪੇਪਰਸ ਦੇ ਨਾਲ ਫਾਈਲ ਕਰਨੇ ਪੈਂਦੇ ਨੇ, ਜਿਵੇਂ ਤੁਸੀਂ ਹਾਊਸ ਟੈਕਸ ਭਰਿਆ ਕਿ ਨਹੀਂ, ਜਿਹਨੂੰ ਚੁੱਲ੍ਹਾ ਟੈਕਸ ਵੀ ਕਹਿੰਦੇ ਆ। ਉਸ ਤੋਂ ਬਾਅਦ ਬਿਜਲੀ ਦਾ ਬਿੱਲ ਕੋਈ ਬਕਾਇਆ ਨਾ ਹੋਵੇ, ਪਾਣੀ ਸੀਵਰੇਜ ਦਾ ਕੋਈ ਬਿੱਲ ਬਕਾਇਆ ਨਾ ਹੋਵੇ, ਹੋਰ ਬਹੁਤ ਸਾਰੀਆਂ ਗੱਲਾਂ ਨੇ, ਉਹ ਸਾਰੇ ਸਰਟੀਫਿਕੇਟ ਦੇਣੇ ਹੁੰਦੇ ਨੇ। ਤਾਂ ਉਹਨਾਂ ਨੂੰ ਲੈ ਕੇ ਵੀ ਕਿਹਾ ਗਿਆ ਕਿ ਜਿਹੜੇ ਨੋ ਡਿਊ ਸਰਟੀਫਿਕੇਟ ਹੈ, ਉਸ ਨੂੰ ਵੀ ਇੱਕ ਤਰੀਕੇ ਨਾਲ ਚੈਲੰਜ ਕੀਤਾ ਗਿਆ। ਤਾਂ ਕੁੱਲ ਮਿਲਾ ਕੇ ਆਧਾਰ ਉਹੀ ਹੈ ਕਿ 5 ਦਿਨ ਦਾ ਸਮਾਂ ਹੁੰਦਾ, ਤੁਸੀਂ 8 ਦਿਨ ਦਾ ਦਿੱਤਾ, 8 ਦਿਨ ਦੇ ਵਿਚਾਲੇ ਤਿੰਨ ਛੁੱਟੀਆਂ ਨੇ। ਹੁਣ ਉਸ ਦੇ ਉੱਪਰ ਅਦਾਲਤ ਉਸ ਨੂੰ ਕੰਸੀਡਰ ਕਰਦੀ ਹੈ, ਨਹੀਂ ਕਰਦੀ। ਹਾਲਾਂਕਿ ਉਹ ਵੀ ਪਹਿਲਾਂ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਦੇ ਵੱਲੋਂ ਜਾਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ।
ਜੀ, ਬਹੁਤ ਬਹੁਤ ਸ਼ੁਕਰੀਆ ਗੌਰਵ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਤਰਕਾ ਦਿੱਤਾ ਗਿਆ ਕਿ ਆਮੂਮਨ ਅਸੀਂ ਵੇਖਨੇ ਹਾਂ ਕਿ 5 ਦਿਨ ਜੋ ਨੇ ਨੋਮੀਨੇਸ਼ਨ ਆਫ ਪੇਪਰਸ ਫਾਈਲ ਕਰਨ ਲਈ ਦਿੱਤੇ ਜਾਂਦੇ ਨੇ, ਪਰ ਇਹਨਾਂ ਪੰਚਾਇਤੀ ਚੋਣਾਂ 'ਚ 8 ਦਿਨ ਦਿੱਤੇ ਹਨ। ਤੇ ਕੱਲ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ 'ਚ ਜਵਾਬ ਦਾਖਲ ਕਰਨਾ ਹੈ ਤੇ ਵੇਖਣਾ ਹੋਏਗਾ ਕਿ ਕੀ ਕੁਝ ਜੋ ਜਵਾਬ ਹੈ ਪੰਜਾਬ ਸਰਕਾਰ ਦੇ ਵੱਲੋਂ ਇਸ ਪਟੀਸ਼ਨ ਦੇ ਬਾਬਤ ਜੋ ਹੈ ਉਹ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ।
2 ਕਰੋੜ ਦੀ ਸਰਪੰਚੀ ਦਾ ਮਾਮਲਾ ਗਰਮਾਉਂਦਾ ਹੋਇਆ ਵਿਖਾਇਆ, ਕਿਉਂਕਿ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਦੇ ਵੱਲੋਂ ਕਈ ਤਰ੍ਹਾਂ ਦੇ ਵੱਡਾ ਸਵਾਲੀਆ ਨਿਸ਼ਾਨ ਜੋ ਨੇ ਇਸ ਤੇ ਖੜੇ ਕੀਤੇ ਗਏ। ਪ੍ਰਤਾਪ ਬਾਜਵਾ ਨੇ ਕਿਹਾ ਕਿ ਇਹ ਓਪਨ ਕਰਪਸ਼ਨ ਹੈ, ਇਸ ਲੀਡਰ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਹੈ ਤੇ ਦੇਸ਼ 'ਚ ਬੋਲੀਆਂ ਲਗਾਉਣ ਦਾ ਰਿਵਾਜ ਨਹੀਂ ਹੈ। ਇਹ ਕੋਈ ਮੰਡੀ ਨਹੀਂ ਜਿੱਥੇ ਤੁਸੀਂ ਬੋਲੀਆਂ ਲਗਵਾ ਰਹੇ ਹੋ। ਵਿਜੀਲੈਂਸ ਨੂੰ ਮਾਮਲੇ ਦਾ ਨੋਟਿਸ ਲੈਣਾ ਚਾਹੀਦਾ ਹੈ ਤੇ ਵਿਜੀਲੈਂਸ ਨੂੰ ਇਸ ਪੂਰੇ ਮਾਮਲੇ 'ਚ ਐਕਸ਼ਨ ਜੋ ਹੈ ਉਹ ਲੈਣਾ ਚਾਹੀਦਾ ਹੈ। ਤੇ 2 ਕਰੋੜ ਦੀ ਜੋ ਬੋਲੀ ਦਾ ਮਾਮਲਾ ਹੁਣ ਗਰਮਾਂਦਾ ਹੋਇਆ ਵਿਖਾਈ ਦੇ ਰਿਹਾ। ਜ਼ਿਕਰਯੋਗ ਹੈ ਕਿ ਜੋ ਡੇਰਾ ਬਾਬਾ ਨਾਨਕ ਦਾ ਪਿੰਡ ਹੈ ਹਰਦੋ ਕਲਾਂ, ਉੱਥੇ ਸਰਪੰਚੀ ਦੀ ਚੋਣ ਦੇ ਲਈ 2 ਕਰੋੜ ਤੱਕ ਦੀ ਬੋਲੀ ਲੱਗੀ ਸੀ, ਜਿਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਸਵਾਲੀਆ ਨਿਸ਼ਾਨ ਖੜੇ ਕਰਦੇ ਹੋਏ ਵਿਖਾਈ ਦੇ ਰਹੇ ਨੇ। ਇਸ ਓਪਨ ਕਰਪਸ਼ਨ ਹੈ, ਇਹ ਓਪਨ ਕਰਪਸ਼ਨ ਹੈ, ਇਸ ਲੀਡਰ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਹੈ, ਲੀਡਰ ਆਫ ਆਪੋਜੀਸ਼ਨ ਕਹਿੰਦੇ ਹੋਏ ਨਜ਼ਰ ਆਏ। ਇਹ ਕੋਈ ਮੰਡੀ ਨਹੀਂ ਜਿੱਥੇ ਤੁਸੀਂ ਬੋਲੀਆਂ ਲਗਵਾ ਰਹੇ ਹੋ। ਵਿਜੀਲੈਂਸ ਨੂੰ ਮਾਮਲੇ ਦਾ ਨੋਟਿਸ ਲੈਣਾ ਚਾਹੀਦਾ ਹੈ ਤੇ ਸਖਤ ਐਕਸ਼ਨ ਇਸ ਬਾਬਤ ਕਰਨਾ ਚਾਹੀਦਾ ਹੈ। ਜ਼ਿਕਰਯੋਗ ਕਿ ਡੇਰਾ ਬਾਬਾ ਨਾਨਕ ਦਾ ਪਿੰਡ ਹੈ ਜਿੱਥੇ ਕਿ ਅੱਜ ਉਹ ਬੋਲੀ ਸਰਪੰਚੀ ਦੇ ਲਈ 50 ਲੱਖ ਤੋਂ ਸ਼ੁਰੂ ਹੋਈ ਸੀ, ਹਾਲਾਂਕਿ ਵੱਧਦੀ ਵੱਧਦੀ ਅੱਜ ਉਹ ਬੋਲੀ ਹੈ 2 ਕਰੋੜ ਤੱਕ ਪਹੁੰਚ ਗਈ ਤੇ ਬੀਜੇਪੀ ਦੇ ਲੀਡਰ ਨੇ ਆਤਮਾ ਸਿੰਘ, ਜਿਨ੍ਹਾਂ ਦੇ ਵੱਲੋਂ ਆ ਪੂਰੀ ਬੋਲੀ ਲਗਾਈ ਗਈ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਉਹ ਪਿੰਡ ਦੀ ਸੇਵਾ ਕਰਨਾ ਚਾਹੁੰਦੇ ਨੇ, ਜਿਸ ਕਰਕੇ ਉਹਨਾਂ ਦੇ ਵੱਲੋਂ ਆ ਬੋਲੀ ਲਗਾਈ ਗਈ।
ਮੇਰਾ ਖਿਆਲ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ, ਇਹ ਓਪਨ ਕਰਪਸ਼ਨ ਹੈ। ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ
ਵਿਕਾਸ ਵਾਸਤੇ ਪੈਸੇ।
ਕਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ 2 ਕਰੋੜ ਦੇ ਆਏ ਆ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ?
ਓਪਨ ਵੀਡੀਓ ਚੱਲ
ਨਹੀਂ ਨਹੀਂ ਨਹੀਂ, ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਫੇਰ ਦੇ ਦੇ ਹਾਂ ਉੱਥੇ ਓਪਨ ਜੀ। ਤੋ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ। ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹੁੰਦਾ, ਬਾਕੀ ਤਾਂ ਐਵੇਂ ਪਟਵਾਰੀਆਂ ਨੂੰ, ਛੋਟੇ ਛੋਟੇ ਬੰਦਿਆਂ ਨੂੰ 5-5 ਹਜ਼ਾਰ ਦੀ ਰਿਸ਼ਵਤ ਚ ਫੜ ਰਹੇ ਹੋ, ਜਿਹੜਾ ਓਪਨ 2 ਕਰੋੜ ਆ ਅੱਜ ਆਫਰ ਕਰ ਰਿਹਾ, ਕੀ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਬਣਦਾ ਇਸ ਸਰਕਾਰ ਦਾ?
ਕਹਿੰਦਾ ਮੈਂ 2 ਕਰੋੜ ਭਰਦਾ।
ਮੇਰਾ ਖਿਆਲ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ, ਇਹ ਓਪਨ ਕਰਪਸ਼ਨ ਹੈ। ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ
ਵਿਕਾਸ ਵਾਸਤੇ ਪੈਸੇ।
ਕਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ 2 ਕਰੋੜ ਦੇ ਆਏ ਆ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ?
ਓਪਨ ਵੀਡੀਓ ਚੱਲ
ਨਹੀਂ ਨਹੀਂ ਨਹੀਂ, ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਫੇਰ ਦੇ ਦੇ ਹਾਂ ਉੱਥੇ ਓਪਨ ਜੀ। ਤੋ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ। ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹੁੰਦਾ, ਬਾਕੀ ਤਾਂ ਐਵੇਂ ਪਟਵਾਰੀਆਂ ਨੂੰ, ਛੋਟੇ ਛੋਟੇ ਬੰਦਿਆਂ ਨੂੰ 5-5 ਹਜ਼ਾਰ ਦੀ ਰਿਸ਼ਵਤ ਚ ਫੜ ਰਹੇ ਹੋ, ਜਿਹੜਾ ਓਪਨ 2 ਕਰੋੜ ਰੁਪਇਆ ਅੱਜ ਆਫਰ ਕਰ ਰਿਹਾ, ਕੀ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਬਣਦਾ ਇਸ ਸਰਕਾਰ ਦਾ?
ਪੰਜਾਬ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਤਾਂ ਜਿੱਥੇ ਹੁਣ ਤੱਕ ਸਰਬਸੰਮਤੀ ਜਾਂ ਚੋਣਾਂ ਦੇ ਜ਼ਰੀਏ ਸਰਪੰਚ ਚੁਣੇ ਜਾਂਦੇ ਸੀ, ਤਾਂ ਗੁਰਦਾਸਪੁਰ ਦੇ ਇੱਕ ਪਿੰਡ ਦੇ ਵਿੱਚ ਨਵੀਂ ਰਵਾਇਤ ਜਿਹੜੀ ਹੈ ਉਹ ਸ਼ੁਰੂ ਹੋਈ ਹੈ। ਤਾਂ ਮੈਂ ਇਸ ਵੇਲੇ ਪਿੰਡ ਹਰਦੋਰਵਾਲ ਦਾ ਇਹ ਪੰਚਾਇਤ ਘਰ ਹੈ ਔਰ ਕੱਲ ਇੱਥੇ ਸਰਪੰਚੀ ਦੀ ਜਿਹੜੀ ਬੋਲੀ ਹੈ ਉਹ ਲਗਾਈ ਗਈ ਸੀ ਔਰ 2 ਕਰੋੜ ਰੁਪਏ ਤੱਕ ਉਹ ਬੋਲੀ ਚਲੇ ਜਾਂਦੀ ਹੈ। ਔਰ ਇਸੇ ਹੀ ਪਿੰਡ ਦੇ ਰਹਿਣ ਵਾਲੇ ਜਿਹੜੇ ਸ਼ਖਸ ਨੇ, ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਇਸ ਬੋਲੀ ਦੇ ਰਾਹੀਂ ਉਹ ਪਿੰਡ ਦੇ ਸਰਪੰਚ ਬਣਨਗੇ। ਮੇਰੇ ਨਾਲ ਪਿੰਡ ਦੇ ਜਿਹੜੇ ਵਸਨੀਕ ਨੇ। ਸਰ, ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਦੀ ਪੂਰੀ ਦੁਨੀਆ ਭਰ ਦੇ ਵਿੱਚ ਚਰਚਾ ਹੋ ਰਹੀ ਹੈ, ਕਿਉਂਕਿ ਹੁਣ ਤੱਕ ਜਾਂ ਤਾਂ ਵੋਟਾਂ ਦੇ ਜ਼ਰੀਏ ਸਰਪੰਚ ਬਣਦੇ ਸੀ ਜਾਂ ਸਰਬਸੰਮਤੀ ਦੇ ਨਾਲ, ਪਰ ਇਹ ਜਿਹੜੀ ਨਵੀਂ ਰਵਾਇਤ ਸ਼ੁਰੂ ਹੋਈ ਹੈ, ਤੁਸੀਂ ਕਿੱਦਾਂ ਦੇਖਦੇ ਹੋ ਔਰ ਕੀ ਤੁਸੀਂ ਵੀ ਉਸ ਬੋਲੀ ਦੇ ਵਿੱਚ ਮੌਜੂਦ ਸੀ ਕੱਲ?
ਹਾਂ, ਮੈਂ ਇੱਥੇ ਖਲੋਤਾ ਸੀ, ਮੈਂ ਵੀ ਲੱਗ ਗਈ ਤੇ ਬੋਲੀ ਤੇ ਠੀਕ ਚੱਲੀ ਉਹ, ਜਿੱਥੋਂ ਤੱਕ ਉਹ ਪਾਵਰ ਹੈ ਉਹਨਾਂ ਕੋਲ ਹੈ ਵੀ ਦੇ ਵੀ ਸਕਦੇ ਪੈਸੇ, ਪਰ ਬਾਕੀ ਇਹ ਵੀ ਵਿਕਾਸ ਪਿੰਡ ਦਾ ਜਿਹੜਾ ਉਹ ਬੜਾ ਅਧੂਰਾ ਪਿਆ ਹੈ। ਸਾਡੇ ਪਿੰਡ 'ਚ ਵਿਕਾਸ ਦਾ ਨਾਂ ਕੋਈ ਨਹੀਂ ਲੱਭਿਆ ਅਜੇ ਤੱਕ।
ਤੁਸੀਂ ਨੌਜਵਾਨ ਹੋ, ਤੁਸੀਂ ਇਸ ਪੂਰੇ ਪ੍ਰਕਿਰਿਆ ਨੂੰ ਕਿੱਦਾਂ ਦੇਖਦੇ ਹੋ? ਬੋਲੀ ਇਹ ਸਹੀ ਆ ਕੰਮ, ਇਹਦੇ ਨਾਲ ਪਿੰਡ ਦਾ ਵਿਕਾਸ ਹੋ ਸਕਦਾ ਜਾਂ ਇਹ ਤਰੀਕਾ ਗਲਤ ਹੈ?
ਵੇਖੋ ਜੀ, ਜੇ ਤੇ 2 ਕਰੋੜ ਰੁਪਏ ਨਾਲ ਵਿਕਾਸ ਤੇ ਹੋ ਸਕਦਾ ਆ, ਪਰ ਇਹ ਹੈ ਨਾ ਵੀ ਮੌਕਾ ਸਾਰਿਆਂ ਨੂੰ ਮਿਲਣਾ ਚਾਹੀਦਾ ਆ। ਚਲੋ ਸਾਰਿਆਂ ਦੇ ਕਾਗਜ਼ ਭਰੇ ਜਾਣ, ਕਿਸੇ ਦੇ ਰੱਦ ਨਾ ਕਰਾਏ ਜਾਣ, ਵੋਟਾਂ ਹੋਣ, ਵੋਟਾਂ ਨਾਲ ਜਿਹੜਾ ਜਿੱਤ ਜੇ ਜਿੱਤ ਜੇ, ਜੇ ਕਹਿਣ ਵੀ ਮਤਲਬ ਸਾਰੇ ਸਹਿਮਤੀ ਹੋ ਜਾਣ ਤਾਂ ਉਹ ਨਹੀਂ ਸਾਡੇ ਪਿੰਡ ਹੋ ਸਕਦੀ।
ਪਿੰਡ ਵਾਲੇ ਲੋਕਾਂ ਦੀ ਵੀ ਵੱਖ-ਵੱਖ ਰਾਏ ਹੈ, ਕਿਉਂਕਿ ਇੱਕ ਪਾਸੇ ਤਾਂ ਜੇਕਰ ਪਿੰਡ ਦੇ ਵਿਕਾਸ ਦੀ ਗੱਲ ਕੀਤੀ ਜਾਵੇ ਤਾਂ ਫਿਰ ਉਹਨਾਂ ਦਾ ਕਹਿਣਾ ਕਿ ਜਿਹੜਾ 2 ਕਰੋੜ ਰੁਪਈਆ ਬੋਲੀ ਦੇ ਜ਼ਰੀਏ ਉਮੀਦਵਾਰ ਵੱਲੋਂ ਦਿੱਤਾ ਜਾਣਾ ਹੈ, ਜੇਕਰ ਉਹ ਪਿੰਡ ਤੇ ਲੱਗਦਾ ਹੈ ਤਾਂ ਚੰਗੀ ਗੱਲ ਹੈ, ਪਰ ਦੂਜੇ ਪਾਸੇ ਜੇਕਰ ਬਾਕੀ ਪਿੰਡਾਂ ਵਾਲੇ ਵੀ ਇਸੇ ਪ੍ਰੋਸੀਜਰ ਨੂੰ ਜਾਂ ਇਸੇ ਪ੍ਰਕਿਰਿਆ ਨੂੰ ਫੋਲੋ ਕਰਦੇ ਨੇ ਤਾਂ ਉਹਨਾਂ ਲੋਕਾਂ ਦਾ ਅੱਗੇ ਆਉਣਾ ਮੁਸ਼ਕਲ ਹੈ। ਤਾਂ ਹੋਰ ਵੀ ਲੋਕ ਨੇ ਪਿੰਡ ਦੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਕਈ ਸਾਲਾਂ ਤੋਂ ਤੁਸੀਂ ਪਿੰਡਾਂ ਦੇ ਵਿੱਚ ਰਹਿ ਰਹੇ ਹੋ। ਬਜ਼ੁਰਗ, ਹੁਣ ਤੱਕ ਕਦੀ ਇਹ ਸੁਣਿਆ ਵੀ ਇਸ ਤਰੀਕੇ ਦੇ ਨਾਲ ਸਰਪੰਚ ਚੁਣਿਆ ਗਿਆ ਹੋਵੇ ਕਿਸੇ ਪਿੰਡ ਦੇ ਵਿੱਚ?
ਨਹੀਂ, ਅੱਗੇ ਤਾਂ ਕਹਿੰਦੇ ਨੇ ਵੀ ਮਤਲਬ ਆਮ ਜਿੱਦਾਂ ਮਤਲਬ ਸਰਕਾਰਾਂ ਜਿਹੜੀਆਂ ਸਰਕਾਰਾਂ ਉਹਦਾ ਬਣ ਜਾਂਦਾ ਸੀਗਾ ਇਹ।
ਕਿਉਂਕਿ ਦੋ ਹੀ ਤਰੀਕੇ ਸੀ, ਜਾਂ ਸਰਬਸੰਮਤੀ ਜਾਂ ਚੋਣਾਂ ਦੇ ਜ਼ਰੀਏ।
ਹਾਂਜੀ ਹਾਂਜੀ। ਤੇ
ਇਹ ਫਿਰ ਕਿੱਦਾਂ ਦੇਖਦੇ ਹੋ, ਇਹਦੇ ਨਾਲ ਲੱਗਦਾ ਕਿ ਪਿੰਡ ਦਾ ਭਲਾ ਹੋਏਗਾ? ਕਿਉਂਕਿ 2 ਕਰੋੜ ਰੁਪਈਆ ਜੇਕਰ ਦਿੱਤਾ ਜਾ ਰਿਹਾ, ਉਹਨਾਂ ਦਾ ਕਹਿਣਾ ਮੈਂ ਪਿੰਡ ਤੇ
ਕਹਿੰਦੇ ਚ ਪਿੰਡ 'ਚ ਲੱਗਣ ਪੈਸੇ ਤੇ ਪਿੰਡ ਦਾ ਨਾਂ ਨਿਕਲੇ, ਇਹ ਚੀਜ਼ ਤਾਂ ਹੋਣੀ ਚਾਹੀਦੀ ਹੈ। ਹਾਂਜੀ।
ਇਹ ਪੂਰੀ ਦੁਨੀਆ ਭਰ ਦੇ ਵਿੱਚ ਚਰਚਾ ਇਸ ਚੀਜ਼ ਦੀ ਹੋ ਰਹੀ ਹੈ, ਕਿਉਂਕਿ ਪਹਿਲੀ ਵਾਰ ਸ਼ਾਇਦ ਇਤਿਹਾਸ ਦੇ ਵਿੱਚ ਹੋਇਆ ਕਿ ਬੋਲੀ ਦੇ ਜ਼ਰੀਏ ਸਰਪੰਚ ਚੁਣਿਆ ਗਿਆ।
ਹਾਂਜੀ, ਬੋਲੀ ਦੇ ਜਰੀਏ ਚੁਣਿਆ ਤੇ ਜਾਏ, ਪਰ ਬੋਲੀ ਦੇ ਜਰੀਏ ਮੁੜ ਕੇ ਕੰਮ ਕਿਹਨੇ ਕਰਨਾ? ਇਹਨਾਂ ਕੋਈ ਪੈਸਾ ਲਾਉਣਾ ਹੀ ਨਹੀਂਗਾ। ਇਹ ਤਾਂ ਉਦਾਂ ਹੀ ਡੇ ਨੇ ਕਰਨ, ਮਤਲਬ ਬੋਲੀ ਬਾਲੀ ਕੋਈ ਨਹੀਂ ਗੇ।
ਦੋਵੇਂ ਬੰਦੇ ਜਿਹੜੇ ਨੇ ਆਪੋ 'ਚ ਬੋਲੀ ਕਰੀ ਜਾਂਦੇ ਨੇ, ਲਾਈ ਜਾਂਦੇ ਨੇ, ਮਤਲਬ ਕੋਈ ਐਡੀ।
ਇੱਕ ਹੋਰ ਚੀਜ਼, ਜੇਕਰ ਇਸੇ ਚੀਜ਼ ਨੂੰ ਹੋਰ ਪਿੰਡਾਂ ਵਾਲੇ ਵੀ ਫੋਲੋ ਕਰਦੇ ਆ ਤਾਂ ਜਿਹੜਾ ਆਮ ਕਿਸੇ ਘਰ ਦਾ ਕੋਈ ਗਰੀਬ ਜਾਂ ਸਧਾਰਨ ਪਰਿਵਾਰ ਦਾ ਕੋਈ ਨੌਜਵਾਨ ਕੰਮ ਕਰਨਾ ਚਾਹੁੰਦਾ, ਉਹ ਤਾਂ ਫਿਰ ਅੱਗੇ ਹੀ ਨਹੀਂ ਆ ਸਕਦਾ।
ਨਹੀਂ ਜੀ, ਉਹ ਨਹੀਂ ਆ ਸਕਦਾ। ਮਤਲਬ ਇਹ ਆ ਵੀ ਫਿਰ ਇਹ ਕਿਸੇ ਨੂੰ ਜਿਹੜੇ ਇੰਨਾ ਰੁਪਈਆ ਜਿਹੜੇ ਲਾਉਣਗੇ, ਉਹ ਕਿਸੇ ਨੂੰ ਕੰਮ ਨਹੀਂ ਕਰਕੇ ਦੇਣਗੇ।
ਗੁਰਦਾਸਪੁਰ ਦਾ ਪਿੰਡ ਹਰਦੋਰਵਾਲ ਹੈ, ਤਾਂ ਉੱਥੋਂ ਇੱਕ ਐਸੀ ਖਬਰ ਨਿਕਲ ਕੇ ਆਉਂਦੀ ਹੈ ਜੋ ਪੂਰੀ ਦੁਨੀਆ ਦੇ ਵਿੱਚ ਔਰ ਸੋਸ਼ਲ ਮੀਡੀਆ ਦੇ ਉੱਤੇ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹਾਲਾਂਕਿ ਪਿੰਡ ਵਾਲਿਆਂ ਦੀ ਇਸ ਨੂੰ ਲੈ ਕੇ ਵੱਖ-ਵੱਖ ਰਾਏ ਹੈ। ਤਾਂ ਮੇਰੇ ਨਾਲ ਇਸ ਵੇਲੇ ਆਤਮਾ ਸਿੰਘ ਨੇ, ਜਿਨ੍ਹਾਂ ਵੱਲੋਂ ਕੱਲ ਜੋ ਹੈ ਇੱਕ ਬੋਲੀ ਲਗਾਈ ਜਾਂਦੀ ਹੈ ਔਰ 2 ਕਰੋੜ ਰੁਪਏ ਤੱਕ ਇਹ ਬੋਲੀ ਚਲੀ ਗਈ। ਤਾਂ ਇਹਦੇ ਪਿੱਛੇ ਕੀ ਮਨਸ਼ਾ ਹੈ, ਕੀ ਵਜ੍ਹਾ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਤਮਾ ਜੀ, ਹੁਣ ਤੱਕ ਅਸੀਂ ਸੁਣਦੇ ਹਾਂ ਵੀ ਜਾਂ ਤਾਂ ਸਰਬਸੰਮਤੀ ਨਾਲ ਸਰਪੰਚ ਬਣਦੇ ਆ ਜਾਂ ਵੋਟਾਂ ਲੜ ਕੇ। ਆ ਪਹਿਲੀ ਵਾਰ ਹੋਇਆ ਕਿ 2 ਕਰੋੜ ਰੁਪਏ ਤੱਕ ਬੋਲੀ ਚਲੀ ਗਈ, ਇਹਦੇ ਪਿੱਛੇ ਦਾ ਤਰਕ ਕੀ ਹੈ ਤੁਹਾਡਾ?
ਇਹਦੇ 'ਚ ਇਹ ਹੈ ਜੀ, ਸਭ ਤੋਂ ਵੱਡਾ ਤੇ ਇਹੀ ਆ ਮੁੱਦਾ ਹੁੰਦਾ ਵੀ ਪਿੰਡ ਬਹੁਤ ਵੱਡਾ, ਡਿਸਟ੍ਰਿਕਟ ਗੁਰਦਾਸਪੁਰ ਦਾ ਟੌਪ ਦਾ ਪਿੰਡ ਆ, ਗਿਣਤੀ 'ਚ ਆ, ਹਰਦੋਵਾਲ ਕਲਾਂ ਆ, ਕੋਈ 45-4600 ਏਕੜ ਦੀ ਜ਼ਮੀਨ ਦੇ ਰਕਬੇ 'ਚ ਹੇਠ ਹੈਗਾ। ਬਾਕੀ ਇਹਨੂੰ ਇਹ ਵੀ ਆਮਦਨ ਵੀ ਬਹੁਤ ਜ਼ਿਆਦਾ ਇਸ ਪਿੰਡ ਦੀ। ਪਿੰਡ ਵਾਲਿਆਂ ਨੂੰ ਇਹ ਵੀ ਅੱਜ ਤੱਕ ਵਿਕਾਸ ਨਹੀਂ ਹੁੰਦਾ। 2003 'ਚ ਪਾਪਾ ਸਰਪੰਚ ਰਹਿ ਚੁੱਕੇ ਸਰਦਾਰ ਵਸਤ ਸਿੰਘ ਜੀ, ਤੇ ਉਹਨਾਂ ਦੇ ਬਾਅਦ ਜਿਹੜਾ ਕੋਈ ਵਿਖਾਈ ਨਹੀਂ ਦਿੱਤਾ ਡਿਵੈਲਪਮੈਂਟ ਜਿਹੜੀ ਹੋਈ ਕੋਈ ਵਧੀਆ, ਇੰਨੀ ਆਮਦਨ ਹੁੰਦਿਆਂ ਵੀ ਨਹੀਂ ਹੋਈ, 15 ਸਾਲ ਹੋ ਚੁੱਕੇ ਆ। ਕਿਉਂਕਿ ਉਦੋਂ ਤੋਂ ਹੀ ਸੀਵਰੇਜ ਦਾ ਮੁੱਦਾ ਆ ਰਿਹਾ ਸੀ, ਕਿਉਂਕਿ ਉਦੋਂ ਕੋਰਮ ਨਾ ਪੂਰਾ ਹੋਣ ਕਰਕੇ ਕੋਈ ਘਾਟ ਰਹਿ ਗਈ, ਬਾਕੀ ਕੰਮ ਸਿਰੇ ਚੜ ਗਏ। ਪੰਚਾਇਤ ਘਰ ਜਾਂ ਜੰਜ ਘਰ ਅੱਜ ਤੱਕ ਲੱਭਦੇ ਆ ਰਹੇ ਆ, ਤੇ ਉਹਦੇ 'ਚ ਸ਼ਮਸ਼ਾਨ ਘਾਟ 'ਚ ਵੀ ਜਨਰੇਟਰ ਰੱਖੇ ਗਏ ਸੀ ਉਸ ਟਾਈਮ ਤੇ। ਵੇਖੋ, ਅੱਜ ਤੋਂ 2003 ਦੀ ਗੱਲ, ਉਦੋਂ ਕਾਹਦੀ ਵੀ 20 ਤੋਂ 25 ਲੱਖ ਦੀ ਬੋਲੀ ਪਿੰਡ ਦੀ ਹੁੰਦੀ ਸੀ, ਉਹ ਵੀ ਇੱਕ ਪ੍ਰਬੰਧਕ ਰਾਹੀਂ ਹੁੰਦੀ ਸੀ ਕੋਰਮ ਨਾ ਪੂਰਾ ਹੋਣ ਕਰਕੇ। ਪਰ ਫਿਰ ਵੀ ਇੰਨੇ ਧਿਆਨਯੋਗ ਲਿਆ ਕੇ ਗੱਲਾਂ ਨੂੰ ਇੰਨਾ ਵਿਕਾਸ ਕੀਤਾ। ਉਸ ਤੋਂ ਬਾਅਦ ਜਿਹੜਾ ਪਿੰਡ ਦਿਨੋਂ ਦਿਨ ਲਪੇਟ 'ਚ ਹੀ ਆਈ ਗਿਆ, ਨਰਕ ਦੀ ਲਪੇਟ 'ਚ।
2 ਕਰੋੜ ਬਹੁਤ ਵੱਡੀ ਅਮਾਉਂਟ ਹੈ, ਕਿਉਂਕਿ ਸਰਕਾਰ ਨੇ ਤਾਂ ਇਹ ਕਿਹਾ ਕਿ ਜਿਹੜੇ ਪਿੰਡ ਸਰਬਸੰਮਤੀ ਨਾਲ ਚੁਣੇ ਜਾਂਦੇ 5 ਲੱਖ ਦੀ ਗ੍ਰਾਂਟ ਦਿੱਤੀ ਜਾਏਗੀ, ਪਰ 2 ਕਰੋੜ ਤਾਂ ਬਹੁਤ ਜ਼ਿਆਦਾ, ਉਹ 2 ਕਰੋੜ ਪਿੰਡ ਤੇ ਲੱਗਣਾ ਹੈ, ਉਹ ਵੀ ਲੋਕ ਜਾਣਨਾ ਚਾਹੁੰਦੇ ਨੇ।
ਉਹ ਦੱਸਾਂ ਕੀ ਗੱਲ, ਵੇਖੋ ਸਾਨੂੰ ਤਾਂ ਸਰਕਾਰ ਕੋਲ ਲੈਣ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਸਾਡੀ ਆਮਦਨ ਹੀ ਇੰਨੀ ਜ਼ਿਆਦਾ ਹੈ ਪਿੰਡ ਦੀ। 300 ਏਕੜ ਤੋਂ ਪਲੱਸ ਆ ਜਿਹੜੀ ਇਸ ਵੇਲੇ ਵਾਹੀ ਦੇ ਯੋਗ ਆ।
ਕਿੰਨੀ ਕੁ ਜ਼ਮੀਨ ਹੈ ਪੰਚਾਇਤ?
ਸਾਰੀ ਦੁਨੀਆ 55 ਤੋਂ 60 ਲੱਖ ਦੀ ਬੋਲੀ ਹੁੰਦੀ ਆ।
ਫਿਰ ਵਿਕਾਸ ਕਿਉਂ ਨਹੀਂ ਹੋਇਆ? ਇਹ ਤੇ ਦੋ ਚੀਜ਼ਾਂ ਜਿਹੜੀਆਂ ਬੜੀ ਅਹਿਮ ਨੇ, ਤੁਸੀਂ ਕਹਿ ਰਹੇ ਕਿ ਪਿੰਡ ਦੀ ਆਮਦਨ ਵੀ ਵੱਧ ਹੈ, ਨਾਲੇ ਤੁਸੀਂ ਕਹਿ ਰਹੇ ਕਿ ਪਿੰਡ ਦੇ ਵਿੱਚ ਡਿਵੈਲਪਮੈਂਟ ਵੀ ਨਹੀਂ।
ਵੇਖੋ ਜੀ, ਜਿੰਨੇ ਸਰਪੰਚੀ ਕਰਨੀ ਹੈ ਮੰਤਰੀ ਨਾਲ ਲੈ ਕੇ ਮੁੱਲ ਲੈਣੀ, ਉਹਨੇ ਤੇ ਫਿਰ ਆਪਣੇ ਹੀ ਪੂਰੇ ਕਰਨੇ ਆ। ਇਸ ਕਰਕੇ ਪਿੰਡ ਵਾਲਿਆਂ ਨੂੰ ਉਦੋਂ ਤੋਂ ਹੀ ਬੜਾ ਇਸ ਮੁਸ਼ਕਲ ਦਾ ਸਾਹਮਣਾ ਕਰਨਾ ਪੈਣ ਡਿਆ ਸੀ ਵੀ ਸਰਪੰਚ ਕੰਮ ਨਹੀਂ ਕਰਦੇ। ਸਰਪੰਚ ਕੰਮ ਕੀ ਕਰਨ, ਪਹਿਲਾਂ ਤੋਂ ਛਿੱਲ ਲੱਥ ਜਾਂਦੀ ਉਹਨਾਂ ਦੀ। ਹੁਣ ਇਸ ਕਰਕੇ ਉਹਨਾਂ ਇਹ ਕੀਤਾ ਵੀ ਸਰਪੰਚ ਦਾ ਸਿਹਰਾ ਉਹਨੂੰ ਬੰਨਾਂਗੇ ਜਿਹੜਾ ਵੱਧ ਤੋਂ ਵੱਧ ਇਸ ਪਿੰਡ ਦੇ ਵਿਕਾਸ ਨੂੰ ਪੈਸੇ ਦੇਗਾ, ਉਹ ਪੈਸੇ ਲੱਗਣਗੇ, ਦੂਜਿਆਂ ਦਾ ਤਾਂ ਪਤਾ ਹੀ ਨਹੀਂ ਲੱਗਣਾ।
ਤਾਂ ਗੁਰਦਾਸਪੁਰ ਦੇ ਪਿੰਡ ਹਰਦੋਰਵਾਲ ਦੀ ਜਿਹੜੀ ਪੰਚਾਇਤ ਹੈ, ਉਸ ਦਾ ਸਰਪੰਚ ਚੁਣੇ ਜਾਣ ਦੇ ਲਈ ਬੋਲੀ ਲਗਾਈ ਗਈ ਹੈ ਔਰ ਇਹ ਬੋਲੀ ਜਿਹੜੀ ਹੈ 2 ਕਰੋੜ ਰੁਪਏ ਤੱਕ ਚਲੇ ਜਾਂਦੀ ਹੈ। ਤਾਂ ਅਸੀਂ ਇਸ ਵੇਲੇ ਆਤਮਾ ਸਿੰਘ ਹੋਰਾਂ ਦੇ ਘਰ ਦੇ ਵਿੱਚ ਮੌਜੂਦ ਹਾਂ, ਕਿਉਂਕਿ ਹਰ ਕੋਈ ਜਾਣਨਾ ਚਾਹੁੰਦਾ ਕਿ ਜਿਹੜਾ ਸ਼ਖਸ ਸਰਪੰਚੀ ਦੀ ਸੀਟ ਦੇ ਲਈ 2 ਕਰੋੜ ਰੁਪਈਆ ਪਿੰਡ ਨੂੰ ਦੇ ਸਕਦਾ, ਤਾਂ ਆਖਿਰਕਾਰ ਉਸ ਦਾ ਰਹਿਣ ਸਹਿਣ ਕਿੱਦਾਂ ਦਾ ਹੋਏਗਾ, ਕੀ ਕਾਰੋਬਾਰ ਹੈ। ਤਾਂ ਇੱਕ ਸਿੰਪਲ ਸਾਦਾ ਇਹ ਜਿਹੜਾ ਪਰਿਵਾਰ ਹੈ, ਤਾਂ ਅਸੀਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ। ਤੁਸੀਂ ਦੇਖੋ ਕਿ ਘਰ ਦੇ ਵਿੱਚ ਜਿਹੜੇ ਪਸ਼ੂ ਨੇ ਉਹ ਰੱਖੇ ਹੋਏ ਨੇ ਔਰ ਪਰਿਵਾਰ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ। ਹਾਲਾਂਕਿ ਕਾਫੀ ਜ਼ਮੀਨ ਜਿਹੜੀ ਹੈ ਪਰਿਵਾਰ ਦੇ ਕੋਲ ਹੈ, ਪਰ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੋ ਜਾਂਦਾ ਕਿ ਸਰਪੰਚੀ ਦਾ ਜਿਹੜਾ ਅਹੁਦਾ ਹੈ ਉਸ ਦੇ ਲਈ 2 ਕਰੋੜ ਰੁਪਏ ਦਾ ਜਿਹੜਾ ਚੈੱਕ ਹੈ ਉਹ ਦੇਣਾ। ਹਾਲਾਂਕਿ ਜਿਹੜੇ ਆਤਮਾ ਸਿੰਘ ਦੇ ਪਿਤਾ ਨੇ ਉਹ ਵੀ ਪਿੰਡ ਦੇ ਸਰਪੰਚ ਰਹਿ ਚੁੱਕੇ ਨੇ, ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਭਾਵੇਂ ਕਰਜ਼ਾ ਲੈ ਕੇ ਪੈਸੇ ਦਈਏ ਜਾਂ ਫਿਰ ਲਿਮਟਾਂ ਬਣਵਾਈਏ, ਪਰ ਅਸੀਂ ਜੋ ਬੋਲੀ ਦੇ ਵਿੱਚ ਵਾਅਦਾ ਕਰ ਦਿੱਤਾ 2 ਕਰੋੜ ਰੁਪਏ ਦਾ, ਤਾਂ ਉਹ ਪਿੰਡ ਦੇ ਵਿਕਾਸ ਦੇ ਉੱਤੇ ਲਗਾਇਆ ਜਾਏਗਾ। ਪਿੰਡ ਦੇ ਬਾਹਰ ਤੋਂ ਤਸਵੀਰ ਸਾਂਝੀ ਕਰਦੇ ਹਾਂ। ਤੁਸੀਂ ਦੇਖ ਸਕਦੇ ਕਿ ਆਤਮਾ ਸਿੰਘ ਔਰ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਇਸ ਵੇਲੇ ਇੱਥੇ ਮੌਜੂਦ ਨੇ। ਲੋਕ ਉਹਨਾਂ ਦੇ ਨਾਲ ਤਸਵੀਰਾਂ ਖਿਚਵਾਉਣ ਦੇ ਲਈ ਪਹੁੰਚ ਰਹੇ ਨੇ, ਕਿਉਂਕਿ ਆਤਮਾ ਸਿੰਘ ਇਸ ਵੇਲੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਤਾਂ ਇਹ ਪਿੰਡ ਦੇ ਬਾਹਰ ਦੀ ਤਸਵੀਰ ਹੈ ਪਿੰਡ ਦੀ, ਜਿਸ ਤਰੀਕੇ ਦੇ ਨਾਲ ਮੈਂ ਜ਼ਿਕਰ ਕੀਤਾ ਕਿ 300 ਕਿੱਲੇ ਦੇ ਆਸ-ਪਾਸ ਜ਼ਮੀਨ ਹੈ ਜੋ ਕਿ ਵਾਹੀ ਉੱਥੇ ਕੀਤੀ ਜਾਂਦੀ ਹੈ ਔਰ ਉੱਥੋਂ 65 ਤੋਂ 70 ਲੱਖ ਰੁਪਈਆ ਜਿਹੜਾ ਠੇਕਾ ਉਹ ਪੰਚਾਇਤ ਦੇ ਕੋਲ ਆਉਂਦਾ ਹੈ, ਪਰ ਪਿੰਡ ਦੇ ਵਿਕਾਸ ਦੇ ਉੱਤੇ ਉਹ ਪੈਸੇ ਖਰਚ ਨਹੀਂ ਕੀਤੇ ਜਾਂਦੇ। ਇਹ ਆਤਮਾ ਸਿੰਘ ਔਰ ਉਹਨਾਂ ਦੇ ਪਿਤਾ ਦਾ ਇਲਜ਼ਾਮ ਹੈ। ਤਾਂ ਬੀਜੇਪੀ ਦੇ ਨਾਲ ਇਹ ਪਰਿਵਾਰ ਜੁੜਿਆ ਹੋਇਆ ਹੈ ਔਰ ਆਤਮਾ ਸਿੰਘ ਦਾ ਕਹਿਣਾ ਕਿ ਮੈਂ ਬੀਜੇਪੀ ਦੇ ਵਿੱਚ ਰਹਿ ਕੇ ਹੀ ਪਿੰਡ ਦੇ ਵਿਕਾਸ ਦੇ ਲਈ ਕੰਮ ਕਰਾਂਗਾ। ਤਾਂ ਖੂਬ ਚਰਚਾ ਇਸ ਵੇਲੇ ਆਤਮਾ ਸਿੰਘ ਦੇ ਨਾਮ ਦੀ ਹੋ ਰਹੀ ਹੈ। ਦੇਖਣ ਵਾਲਾ ਇਹੀ ਹੁਣ ਅੱਗੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਬੋਲੀ ਦੇ ਰਾਹੀਂ ਚੁਣਿਆ ਸਰਪੰਚ ਹੀ ਇਸ ਪਿੰਡ ਦੇ ਜਿਹੜਾ ਸਰਪੰਚੀ ਦੇ ਅਹੁਦੇ ਤੇ ਕਾਇਮ ਰਹਿੰਦਾ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਸਵੀਰ ਬਦਲਦੀ ਹੈ। ਫਿਲਹਾਲ ਆਤਮਾ ਸਿੰਘ ਔਰ 2 ਕਰੋੜ ਰੁਪਏ ਦੀ ਜਿਹੜੀ ਬੋਲੀ ਹੈ ਉਹ ਇਸ ਵੇਲੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, News18 Gurdaspur.
ਜਿਹੜੀ ਕੱਚੀ
ਹੈ ਕਿ 300 ਕਿੱਲੇ ਪੈਲੀ ਹੈ ਉਹਨਾਂ ਦੇ ਕੋਲ, ਇਸ ਕਰਕੇ ਸਾਰਾ ਕੁਝ ਉਹ ਰੱਜੇ ਪੁੱਜੇ ਹੈਗੇ ਨੇ, ਤਾਂ ਇਸ ਕਰਕੇ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਪੈਸੇ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਤੰਗੀ ਨਹੀਂ ਹੈ। ਤਾਂ ਜਿੰਨਾ ਵੀ ਪੈਸਾ ਹੋਏਗਾ ਉਹ ਵੱਧ ਤੋਂ ਵੱਧ ਸਰਪੰਚੀ ਦੇ ਲਈ ਲਾਉਣ ਨੂੰ ਤਿਆਰ ਨੇ ਔਰ ਉਸ ਦਾ ਕਾਰਨ ਇਹੀ ਹੈ ਕਿ ਅਸੀਂ ਸਰਪੰਚ ਦੇ ਤੌਰ ਤੇ ਵਿਕਾਸ ਕਰਾਉਣਾ ਹੈ। ਇੱਕ ਨੌਜਵਾਨ ਸਭਾ ਦਾ ਉਹਨਾਂ ਨੇ ਜ਼ਿਕਰ ਕੀਤਾ ਜੋ ਰਜਿਸਟਰਡ ਹੈ ਔਰ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਹੀ ਜਦੋਂ ਦੀਆਂ ਜਿਹੜੀਆਂ ਪੰਚਾਇਤਾਂ ਭੰਗ ਹੋਈਆਂ ਸਨ, ਇਹ ਇੱਕ ਕਿਸਮ ਦਾ ਇੱਕ ਤਰੀਕਾ ਲੱਭਿਆ ਗਿਆ ਕਿ ਅਸੀਂ ਬੋਲੀ ਲਗਾ ਕੇ ਸਰਪੰਚ ਚੁਣਾਂਗੇ ਔਰ ਪੈਸੇ ਰੱਖੇ ਜਾਣਗੇ ਔਰ ਔਨ ਕਾਊਂਟਰ ਰੱਖੇ ਜਾਣਗੇ, ਇੱਕ ਚੈੱਕ ਸਾਈਨ ਹੋਏਗਾ ਬਕਾਇਦਾ, ਯਾਨੀ ਕਿ ਇਹ ਨਹੀਂ ਹੈ ਕਿ ਬਾਅਦ ਦੇ ਵਿੱਚ ਦੇ ਦਿੱਤੇ ਜਾਣਗੇ, ਤਾਂ ਉਸ ਦੇ ਆਧਾਰ ਤੇ ਹੀ ਇਹ ਬੋਲੀ ਤੈਅ ਹੋਏਗੀ।
ਕਰੋ ਪਾਓ।